ਵਾਹਿਗੁਰੂ।
ਮੈਂ ਤਾਂ ਅੱਜ ਪਾਪੇ ਨਾਲ ਸਾਰੀ ਗੱਲ ਕਰ ਹੀ ਲੈਣੀ ਏ।
ਅਗਲੀ ਕਰਜ਼ਾ ਤਾਰ ਕੇ ਨਾ ਤੇ ਆਪਾਂ ਕੁੜੀ ਨੂੰ ਦਾਜ ਦੂਜ ਦੇ ਦਈਏ।
ਪਾਪਾ।
ਹਾਂ।
ਮੈਂ ਤੇਰੇ ਨਾਲ ਕਰਨੀ ਏ ਗੱਲ।
ਅੱਛਾ।
ਮੈਨੂੰ ਨਹੀਂ ਪਤਾ, ਮੈਨੂੰ ਵੰਡ ਕੇ ਦੇ ਮੇਰੀ ਜ਼ਮੀਨ।
ਕੀ ਗੱਲ ਹੋ ਗਈ ਇਹੀ ਜੀ?
ਗੱਲ ਗੁੱਲ ਕੁਛ ਨਹੀਂ, ਮੈਨੂੰ ਤਾਂ ਬਹੁਤ ਗੱਲਾਂ ਸੁਣ ਲਈਆਂ ਤੁਸੀਂ ਉਹਦੇ ਹੀ ਕਰਦੇ ਹੋ।
ਨਹੀਂ, ਉਹਦੀ ਕੀ ਕਰਨਾ, ਤੇਰਾ ਵਿਆਹ ਵੀ ਕਰਨਾ ਹਜੇ।
ਕੋਈ ਨਾ ਪੁੱਤ, ਲੜਦੇ ਨਹੀਂ ਹੁੰਦੇ, ਦੋਨੇ ਭਾਈ ਇੱਕੋ ਜਿਹੇ ਹੋਗੇ, ਵਧੀਆ ਕੰਮ ਕਰਿਆ ਕਰੋ ਰਲ ਮਿਲ ਕੇ, ਕਿਸੇ ਦੇ ਮਗਰ ਨਹੀਂ ਲੱਗੀਦਾ ਹੁੰਦਾ। ਧੀਆਂ ਪੁੱਤ ਤਾਂ ਇੱਕੋ ਜਿਹੇ ਹੁੰਦੇ ਨੇ, ਮਾਂ ਪਿਓ ਨੂੰ ਕੁੜੀ ਨੂੰ ਦਾਜ ਦੇਣਾ।
ਇਹਨਾਂ ਨੇ ਕੋਠੀਆਂ ਪਾ ਕੇ ਦੇਤੀਆਂ ਨੇ, ਦੱਸ ਤੇ ਦੇ।
ਨਹੀਂ, ਹੁਣ ਤੱਕ ਤੇਰਾ ਕੀਤਾ, ਮੈਨੂੰ ਮੇਰੇ, ਮੈਂ ਕਿੱਥੇ ਜਾਵਾਂ?
ਕੀ ਮੈਨੂੰ ਕਰਤਾ ਪਾਪੇ, ਮੈਨੂੰ ਦੱਸ ਤੇ ਦੇ ਕੀ ਕਰਤਾ ਹੈ?
ਦੋਨਾਂ ਦਾ ਇਕੱਠੇ ਹੀ ਕਰਦੇ ਆਂ ਅਸੀਂ, ਇਹ ਸਾਨੂੰ ਦੋਨੇ ਇੱਕ ਜਿਹੇ ਹੋ।
ਤੂੰ ਐਸ਼ ਕਰਦਾ ਹੈ।
ਲੜੋ ਨਾ ਪੁੱਤ ਤੁਸੀਂ।
ਕੀ ਐਸ਼ ਕਰਨਾ, ਸਾਰਾ ਕੰਮ।
ਸਾਰੀ ਦਿਹਾੜੀ ਗੱਡੀ ਤੇ ਤੂੰ ਘੁੰਮਦਾ ਹੈ, ਮੈਂ ਸਾਰੀ ਦਿਹਾੜੀ ਮਿੱਟੀ ਦਾ ਮਿੱਟੀ ਹੋਇਆ ਫਿਰਦਾ।
ਲੜਦੇ ਹੋ ਤੁਸੀਂ, ਤੁਹਾਡੀ ਲੱਗ ਰਿਹਾ ਬਣਨ ਜਿਹੜਾ ਬਣਦਾ ਹੈ।
ਤੁਹਾਡਾ ਹੀ ਪੁੱਤ ਬਣਦਾ ਸਾਰਾ ਕੁਝ, ਲੜੋ।
ਨਹੀਂ ਬਾਪੂ, ਮੇਰਾ ਬਣਦਾ ਹੁੰਦਾ, ਹੁਣ ਨੂੰ ਮੈਂ ਕਿੱਥੇ ਹੁੰਦਾ?
ਘਰੇ ਅਸੀਂ ਤਾਂ ਕਦੇ ਲੜੇ ਹੀ ਨਹੀਂ ਸੀ ਕਿਸੇ ਨਾਲ।
ਚਾਚੇ, ਸਾਰਾ ਕਰਜ਼ਾ ਮੈਂ ਤਾਰਿਆ।
ਨਹੀਂ, ਗੱਲ ਸਿਆਣੀ।
ਠੀਕ ਹੈ, ਕੁੜੀ ਦਾ ਵਿਆਹ ਕੀਤਾ, ਇਹਨੇ ਕੀ ਕੀਤਾ ਮਲੰਗ ਨੇ?
ਚੱਲ ਕੋਈ
ਪਾਪੇ, ਇੱਕ ਦਿਨ ਆਪਣਾ ਘਰ ਜੇ ਨਾ ਖਰਾਬ ਹੋਇਆ ਤਾਂ ਤੁਸੀਂ ਮੈਨੂੰ ਕਹਿਓ। ਇਹਨੇ ਕੁੜੀ ਨੂੰ ਦਾਜ ਦਿੱਤਾ ਹੈ? ਦੱਸ।
ਉਹ ਦਾਜ ਨੂੰ ਅਸੀਂ ਕੀ ਕਰ ਸਕਦੇ ਹਾਂ ਭਾਈ ਜਾ।
ਦੇ ਦੋ ਪੁੱਤ।
ਸਾਰਾ ਕੁਝ ਉਹਦੇ ਹੱਥ ਸਾਂਭਿਆ ਹੋਇਆ ਤੁਸੀਂ।
ਇਹਦੇ ਵਾਸਤੇ ਕੀ ਸਾਂਭਿਆ? ਤੇਰੀਆਂ ਫੀਸਾਂ ਵੀ ਭਰੀਆਂ ਨੇ ਕਾਲਜ ਦੀਆਂ। ਤੈਨੂੰ ਪੜ੍ਹਾਇਆ ਲਿਖਾਇਆ ਵੀ ਹੈ ਵੀ ਜੇ ਦੋ ਅੱਖਰ
ਇੱਕ ਤਰਫੀ ਗੱਲ ਕਰਦਾ ਹੈ, ਇਹ ਤੇਰੇ ਵੱਲ ਦੀ ਗੱਲ ਨਹੀਂ ਕਰਦਾ।
ਜੇ ਪਾਪਾ ਤੁਹਾਡੇ ਤੋਂ ਨਹੀਂ ਹੱਲ ਹੁੰਦਾ ਨਾ, ਤੇ ਹੁਣ ਮੈਂ ਚਾਚੇ ਨਾਲ ਹੀ ਗੱਲ ਕਰਾਂਗਾ, ਚਾਚੇ ਨੂੰ ਪਾ ਕੇ। ਚੰਗਾ।
ਚਾਚੇ ਨੂੰ ਹੀ ਸੱਦ ਲੈ ਫਿਰ ਹੁਣ।
ਅੱਜ ਮੈਂ ਸਾਰੀ ਗੱਲ ਕਰ ਲੈਣੀ ਚਾਚੇ ਨਾਲ। ਚਾਚਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤਰਾ, ਕੀ ਹਾਲ ਹੈ? ਠੀਕ ਹੈ?
ਹਾਂ, ਵਧੀਆ, ਵਧੀਆ।
ਤੇਰੇ ਵੀਰ ਨੂੰ।
ਮੈਂ ਗੱਲ ਕਰਨੀ ਹੈ ਚਾਚਾ ਤੇਰੇ ਨਾਲ।
ਦੱਸ ਪੁੱਤਰਾ।
ਪਾਪਾ ਵੇਖ ਲੈ ਉਹਦਾ ਕਰਦਾ ਤੇ ਮੈਂ ਅੱਜ ਜ਼ਮੀਨ ਬਾਰੇ ਕਿਹਾ ਤੇ ਪਾਪਾ ਵੀ ਨਹੀਂ ਮੰਨਦਾ ਪਿਆ, ਮੈਨੂੰ ਮੇਰੀ ਜ਼ਮੀਨ ਵੰਡ ਕੇ ਦੋ ਵਿੱਚ ਪੈ ਕੇ।
ਤੁਹਾਨੂੰ ਉਜਾੜਨਾ ਉਂਗਲਾਂ ਵਾਲਿਆਂ ਨੇ। ਸੁਣ ਲੈ ਦੋਵਾਂ ਭਰਾਵਾਂ ਨੂੰ, ਤੁਸੀਂ ਦੋਵੇਂ ਭਰਾ ਵਿੱਚ ਨਾ ਲੜੋ, ਲੋਕਾਂ ਦਾ ਕੁਝ ਨਹੀਂ ਜਾਣਾ, ਤੁਹਾਡਾ ਨੁਕਸਾਨ ਹੋ ਜਾਣਾ ਹੈ।
ਚਾਚਾ, ਮੈਂ ਕਿਸੇ ਉਂਗਲਾਂ ਤੇ ਨਹੀਂ ਚੜ੍ਹਿਆ, ਜੋ ਮੈਨੂੰ ਵੇਖਦਾ ਹੈ। ਹੁਣ ਤੱਕ ਉਹਦੇ ਕਰਦੇ ਪਏ ਨੇ, ਮੇਰੇ ਲਈ ਕੁਝ ਨਹੀਂ ਰੱਖਿਆ ਉਹਨਾਂ ਨੇ।
ਮੈਂ ਉਹਨੂੰ ਕਹਿ ਦੇਣਾ, ਭਰਾ ਨੂੰ ਕਹਿ ਦੇਣਾ, ਤੇਰੀ ਜ਼ਮੀਨ ਵੰਡ ਕੇ ਤੈਨੂੰ ਦੇ ਦੇਗਾ ਤੇ ਉਹਦੀ ਉਹਨੂੰ ਦੇ ਦੇਗਾ। ਕੋਈ ਗੱਲ ਨਹੀਂ, ਲੜਨਾ ਨਹੀਂ ਭਰਾਵਾਂ ਨੇ ਤੁਸਾਂ ਨੇ ਦੋਵਾਂ ਨੇ।
ਚਾਚਾ, ਜਿਵੇਂ ਕਹੇਗਾ ਉਵੇਂ ਨਿਬੇੜ ਲਾਂਗਾ, ਮੇਰੇ ਨਾਲ ਚੱਲ।
ਚੱਲ, ਚੱਲ ਆਪਾਂ ਤੇਰੇ ਪਿਓ ਕੋਲ ਚੱਲਦੇ ਆਂ। ਕੋਈ ਨਹੀਂ, ਤੇਰੇ ਪਿਓ ਕੋਲ ਚੱਲਦੇ ਆਂ। ਬਹਿ ਜਾ।
ਕੋਈ ਹੱਲ ਤਾਂ ਕੱਢੋ ਇਹਦਾ ਕੋਈ।
ਬਹਿ ਚਾਚਾ।
ਸਤਿ ਸ਼੍ਰੀ ਅਕਾਲ ਚਾਚੇ।
ਸਤਿ ਸ੍ਰੀ ਅਕਾਲ ਪੁੱਤਰ, ਹੋਰ ਠੀਕ ਹੈ?
ਹਾਂ, ਵਧੀਆ, ਵਧੀਆ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਅੱਛਾ, ਕੀ ਗੱਲ ਹੋਈ ਪੁੱਤਰ, ਕਿਉਂ ਲੜਦੇ ਹੋ ਤੁਸੀਂ ਆਪੇ ਚ? ਨਹੀਂ ਲੜਨਾ।
ਇਹ ਪਾਪੇ ਨੂੰ ਪੁੱਛ ਲੈ ਕੀ ਗੱਲ ਹੋਈ ਏ।
ਭਰਾ, ਇਹਨਾਂ ਦੀ ਜਿਹੜੀ ਜ਼ਮੀਨ ਬਣਦੀ ਏ, ਇਹ ਆਂਹਦਾ ਵੀ ਮੇਰੇ ਪਿਓ ਨੂੰ ਕਹਿ ਵੀ ਮੇਰੀ ਜ਼ਮੀਨ ਵੰਡ ਕੇ ਮੈਨੂੰ ਦਵੇ। ਇਹਦੀ ਜਿਹੜੀ ਜ਼ਮੀਨ ਬਣਦੀ ਐ, ਇਹਨੂੰ ਜ਼ਮੀਨ ਇਹਦੀ ਵੰਡ ਕੇ ਦੇ, ਕਿਉਂਕਿ ਕੱਲ੍ਹ ਨੂੰ ਉਹ ਨਾ ਹੋਵੇ, ਜਿਹੜੇ ਲੋਕ ਨੇ ਉਹ ਕੱਲ੍ਹ ਨੂੰ ਇਹਨਾਂ ਨੂੰ ਭਰਾਵਾਂ ਭਰਾਵਾਂ ਨੂੰ ਲੜਾ ਕੇ ਮਾਰ ਦੇਣਗੇ। ਕਿਸੇ ਨੇ ਇਹਨਾਂ ਨੂੰ ਲੜਾ ਦਿੱਤਾ, ਇਹ ਮਾਰੇ ਜਾਣਗੇ।
ਚਾਚੇ, 2 ਸਾਲ ਹੋ ਗਿਆ, ਪੁੱਛ ਕੁੜੀ ਨੂੰ ਦਾਜ ਦਿੱਤਾ ਹੈ?
ਮਾਏ, ਤੂੰ ਹੀ ਦੱਸ ਦੇ।
دوواں
ਵੇ ਪੁੱਤ, ਮੈਂ ਤਾਂ ਹਾੜੇ ਕੱਢਦੀ ਆਂ ਤੁਹਾਡੇ ਦੋਨੇ ਭਾਈਆਂ ਦੇ, ਰਲ ਮਿਲ ਕੇ ਕੁੜੀ ਦਾ ਦਾਜ ਦੇ ਦਿਓ।
ਮਾਂ, ਤੂੰ ਵੀ ਉਹਦਾ ਕਰਦੀ ਏ। ਮੇਰੇ ਪੱਖ ਦੀ ਤੂੰ ਵੀ ਨਹੀਂ ਗੱਲ ਕਰਦੀ।
ਪੁੱਤ, ਤੂੰ ਮੈਨੂੰ ਜ਼ਿਆਦੇ ਪਿਆਰਾ ਹੈ, ਇਹ ਵੱਡਾ, ਤੂੰ ਛੋਟਾ ਹੈ। ਛੋਟੇ ਤਾਂ ਬਾਹਲੇ ਲਾਡਲੇ ਹੁੰਦੇ ਨੇ ਪੁੱਤ। ਮੈਨੂੰ ਪੁੱਛ ਕੇ ਦੇਖ, ਮੇਰਾ ਕਿੰਨਾ ਢਿੱਡ ਮੱਚਦਾ।
ਓ ਪੁੱਤਰ, ਇਹ ਵਹਿਮ ਏ ਆਪਾਂ ਨੂੰ, ਜਿਹੜਾ ਆਪਾਂ ਨੇ ਇਹਨੂੰ ਪਿਆਰ ਕਰਦਾ, ਉਹਨੂੰ ਕਰਦਾ, ਨਹੀਂ ਕੋਈ ਕਰਦਾ। ਓਨਾ ਹੀ ਉਹ ਏ, ਓਨਾ ਹੀ ਤੂੰ ਏ। ਤੁਸੀਂ ਗੁੱਸੇ ਨਹੀਂ ਹੋਣਾ, ਤੁਹਾਨੂੰ ਲੋਕ ਉਂਗਲ ਲਾ ਕੇ ਮਾਰ ਦੇਣਗੇ, ਲੜਾ ਦੇਣਗੇ। ਲੋਕਾਂ ਦੇ ਆਖੇ ਨਾ ਲੱਗੋ। ਤੁਹਾਡੇ ਪਿਓ ਨੂੰ ਮੈਂ ਆਖ ਦੇਣਾ, ਜਿਵੇਂ ਮੈਂ ਕਹਿ ਦਾਂਗਾ ਉਹ ਕਰ ਦੇਗਾ।
ਮੈਂ ਚਾਚਾ ਜ਼ਮੀਨ ਵੰਡਾਉਣੀ ਏ, ਬਸ ਜਿਵੇਂ ਤੂੰ ਕਹਿ ਦੇਂਗਾ ਉਵੇਂ ਹੋ ਜਾਏਗਾ ਬਸ ਪਾਪੇ ਨਾਲ।
ਚਾਚੇ, 50,000 ਰੁਪਈਆ ਆੜ੍ਹਤੀ ਤੋਂ ਲਿਆ ਕੇ ਨਾ ਇਹਨੇ ਐਸ਼ ਪ੍ਰਸਤੀਆਂ ਦੇ ਵਿੱਚ ਉਜਾੜਿਆ, ਪੁੱਛ।
ਪੁੱਤਰ, ਤੇਰੇ ਨਾਲੋਂ ਮੁੰਡਾ ਵੱਧ ਕੰਮ ਕਰਦਾ ਹੈ, ਸਾਰਾ ਦਿਨ ਵਾਹੀ ਕਰਦਾ ਹੈ। ਤੂੰ ਸਾਰਾ ਦਿਨ ਕਾਲਜ ਚੋਂ, ਸ਼ਾਮ ਨੂੰ ਮੈਂ ਤੈਨੂੰ ਵੇਹਨਾ ਹੁੰਨਾ, ਤੂੰ ਪੜ੍ਹ ਕੇ ਆਉਣਾ ਜਾਂ ਜੋ ਵੀ ਹੈ, ਤੂੰ ਆ ਕੇ ਇੱਥੇ ਬਹਿਣਾ, ਆਰਾਮ ਕਰਨਾ। ਉਹ ਤੇਰਾ ਹਜੇ ਵੀ ਤੇਰਾ ਵੱਡਾ ਭਰਾ ਹੈ, ਤੇਰੀ ਬੜੀ ਇੱਜ਼ਤ ਕਰਦਾ ਹੈ। ਸਿਆਣਾ ਬਣ ਭਾਈ। ਬਾਕੀ ਜਿਵੇਂ ਸਿਆਣਾ ਤੁਹਾਨੂੰ ਲੱਗਦਾ ਹੈ, ਤੁਸੀਂ ਦੋਵੇਂ ਜੀ ਬੈਠੇ ਹੋ, ਇਹਨਾਂ ਦਾ ਜੋ ਫੈਸਲਾ ਹੈ ਉਹ ਇਹਨਾਂ ਦਾ ਨਿਬੇੜੋ। ਇਹਦੀ ਜ਼ਮੀਨ ਇਹਨੂੰ ਦੇ ਦਿਓ, ਇਹਦੀ ਇਹਨੂੰ ਦੇ ਦਿਓ।
ਜਿਵੇਂ ਬਾਈ ਜੀ ਤੁਸੀਂ ਕਹੋਗੇ, ਅਸੀਂ ਉਵੇਂ ਹੀ ਕਰ ਲਾਂਗੇ। ਚੱਲ ਜਿਵੇਂ ਮਰਜ਼ੀ ਪੁੱਤ, ਤੇਰੀ ਮਰਜ਼ੀ, ਉਵੇਂ ਕਰ ਲੈ।
ਚਾਚਾ, ਮੈਂ ਲਿਆਇਆ ਪੰਚਾਇਤ ਦੇ ਚਾਰ ਬੰਦੇ।
ਠੀਕ ਹੈ।
ਸਿਆਣੇ ਬਿਆਣੇ, ਤੁਸੀਂ ਹੁਣ ਗੱਲ ਕਰਕੇ ਅੱਜ ਮੇਰਾ ਨਿਬੇੜ ਦਿਓ।
ਠੀਕ ਹੈ, ਚਲੋ, ਤੁਹਾਡੀ ਭਾਈ 10 ਕਿੱਲੇ ਜ਼ਮੀਨ ਹੈ, ਚਾਰ ਤੇਰੀ, ਚਾਰ ਇਹਦੀ। ਠੀਕ ਹੈ ਭਰਾ?
ਠੀਕ ਹੈ ਬਾਈ।
ਉਦੂੰ ਬਾਅਦ 2 ਕਿੱਲੇ ਜ਼ਮੀਨ ਤੈਨੂੰ ਦੇਵਾਂਗੇ। ਠੀਕ ਹੈ, ਤੇਰਾ ਹਿੱਸਾ ਕੱਢਾਂਗੇ।
ਠੀਕ ਹੈ।
ਤੇਰਾ ਹਿੱਸਾ ਕੱਢਾਂਗੇ, ਕਿਉਂ ਤੁਸੀਂ ਵੀ ਰੋਟੀ ਖਾਣੀ ਦੋਵਾਂ ਜੀਆਂ ਨੇ।
ਠੀਕ ਹੈ।
ਠੀਕ ਹੈ? ਕਿਉਂ ਭਰਾ, ਇਸ ਤਰ੍ਹਾਂ ਹੀ ਹੈ?
ਬਾਪੂ ਜੀ, ਬਾਪੂ ਜੀ, ਆੜ੍ਹਤੀ ਤੋਂ ਪੈਸੇ ਚੱਕੇ ਨੇ, ਕੁੜੀ ਨੂੰ ਅਜੇ ਤੱਕ ਅਸੀਂ ਦਾਜ ਨਹੀਂ ਦਿੱਤਾ।
ਇਹਨਾਂ ਦੀ ਹੋਈ ਏ। ਠੀਕ ਹੈ।
ਠੀਕ ਨਾ? ਆੜ੍ਹਤੀ ਕੋਲ ਵੀ ਸਾਡਾ ਕਰਜ਼ਾ ਹੈ। ਤੇ ਆਹ ਦੋ ਘਰ ਨੇ, ਠੀਕ ਨਾ? ਜਿਹੜਾ ਤੁਹਾਨੂੰ ਸਹੀ ਲੱਗਦਾ ਉਹ ਗੱਲ ਕਰਿਓ, ਨਿਆਂ ਵਾਲੀ ਗੱਲ ਕਰਿਓ ਬਸ।
ਕਰਜ਼ਾ ਤੇ ਵੰਡ ਕੇ ਲਾਹਣਾ ਪਏਗਾ।
ਬਸ ਜਿਵੇਂ ਪੰਚਾਇਤ ਬਾਪੂ ਤੁਸੀਂ ਕਰ ਦੋਗੇ, ਮੈਨੂੰ ਮਨਜ਼ੂਰ ਏ।
ਪਾਪੇ, ਦੱਸ, ਕੋਈ ਗੱਲ ਕਰਨੀ ਹੁਣ ਕਰ ਲੈ, ਪੰਚਾਇਤ ਆਈ ਹੋਈ ਏ।
ਗੱਲ ਮੈਂ ਤਾਂ ਇਸ ਤਰ੍ਹਾਂ ਕਰਨੀ ਹੈ ਵੀ ਜਿਹੜੀ ਇਹ ਆਪਣੀ ਪੈਲੀ ਹੈ, ਪੈਲੀ ਤੁਹਾਡੀ ਵੰਡ ਦਿੰਦੇ ਆ, ਮਕਾਨ ਵੀ ਵੰਡ ਦਿੰਦੇ ਆ ਤੁਹਾਡੇ। ਜਿਹੜਾ ਪਹਿਲਾ ਘਰ ਹੈ, ਉਹ ਤਾਂ ਵੱਡੇ ਨੂੰ ਦੇ ਦਿੰਦੇ ਆ।
ਠੀਕ ਹੈ।
ਠੀਕ ਹੈ।
ਹਾਂ, ਪਰਲਾ
ਜਿਹੜਾ ਆਹ ਘਰ ਹੈ, ਇਹ ਛੋਟੇ ਨੂੰ ਦੇ ਦਿੰਦੇ ਆ, ਗੁਰਪ੍ਰੀਤ ਨੂੰ।
ਠੀਕ ਹੈ।
ਰੱਬਾ, ਕਿਹੜੇ ਚੱਕਰਾਂ 'ਚ ਪਾ ਤਾ।
ਭੈਣ ਜੀ, ਬਾਪੂ ਨੇ ਜ਼ਮੀਨ ਵੰਡ ਕੇ ਦੇ ਤੀ, 1 ਕਿੱਲਾ ਵੇਚ ਕੇ ਖਾਵਾਂਗੇ, ਨਜ਼ਾਰੇ ਲਵਾਂਗੇ। ਨਾਲੇ ਗੇੜਾ ਗੂੜਾ ਮਾਰ ਲਈਏ।
ਅੱਜ ਕੱਲ੍ਹ ਤੇ ਯਾਰ ਭਰਾ ਵੀ ਨਹੀਂ ਸਾਥ ਦੇਣ ਵਾਲੇ। ਪਰਮਾਤਮਾ ਸੱਚੇ ਪਾਤਸ਼ਾਹ, ਮੈਨੂੰ ਤਾਂ ਮੇਰੇ ਮੁੰਡੇ ਨੂੰ ਕੋਈ ਜੋਬ ਮਿਲ ਜੇ, ਫਿਰ ਮੈਂ ਤੇ ਠੇਕੇ ਤੇ ਹੀ ਦੇ ਦਾਂਗਾ ਪੈਲੀ ਸਾਰੀ।
ਓ ਜੀਤ, ਆਹ ਕੀ ਕਰਦਾ ਪਿਆ?
ਮੇਰੀ ਗੱਲ ਸੁਣ ਲੈ, ਮੈਂ ਵੱਟ ਛਾਂ ਰਿਹਾ ਸੀ, ਵੱਟ ਵੱਢ
ਵੱਟ ਵੱਢ ਵੱਢ ਰਿਹਾ ਤੂੰ? ਮੇਰੀ ਸੁਣ ਲੈ ਗੱਲ, ਵੱਟ ਵੱਢ ਰਿਹਾ ਤੂੰ?
ਹਾਂ, ਕੀ ਵੱਟ ਵੱਢ ਰਿਹਾ?
ਓ ਨਹੀਂ ਲੜਨਾ, ਓ ਨਹੀਂ ਲੜਨਾ, ਓ ਬਸ, ਓ ਬਸ, ਕਹੀ ਨਾ ਮਾਰੀਂ, ਓ ਕਹੀ ਨਾ ਮਾਰੀਂ, ਬਸ, ਕਹੀ ਨਾ ਮਾਰੀਂ, ਕਹੀ ਨਾ।
ਚਾਚਾ ਨੇ ਬਦਤਮੀਜ਼ੀ ਕੀਤੀ।
ਚਾਚਾ, ਮੇਰੀ ਸੁਣ ਲੈ ਗੱਲ, ਅੱਜ ਤੋਂ ਬਾਅਦ ਜੇ ਮੈਂ ਮਰ ਗਿਆ, ਇਹ ਮੇਰੇ ਨਾਲ ਵੜੇ, ਇਹ ਮਰ ਗਿਆ, ਮੈਂ ਨਹੀਂ ਵੜਦਾ।
ਓ ਮਾਂ, ਮੈਂ ਆਪੇ ਕਰ ਲੈਂਦਾ ਕੰਮ।
ਕੋਈ ਨਾ ਪੁੱਤ, ਮੈਂ ਪਾ ਦਾਨੀ ਆ ਕੱਖ, ਤੂੰ ਆਹ ਫੋਸ ਜੇ ਕੱਢ ਦੇ।
ਚਾਹ ਤੇ ਨਹੀਂ ਪਈ ਕੋਈ ਥੋੜ੍ਹੀ ਬਹੁਤੀ?
ਚਾਹ ਮੈਂ ਬਣਾਉਣੀ ਆ, ਕੱਖ ਪਾ ਦਾਂ ਪੁੱਤ।
ਮਾਂ, ਲੋਕਾਂ ਨੇ ਆਪਣੇ ਨਾ ਘਰ ਖਰਾਬ ਕਰਨਗੇ ਲੋਕ।
ਕੋਈ ਨਾ ਪੁੱਤ, ਤੂੰ ਤਾਂ ਨਿਆਣਾ ਹੈਗਾ, ਕਮਲਾ ਹੈਗਾ, ਤੂੰ ਨਾ ਮਗਰ ਲੱਗਿਆ ਕਰ। ਕੋਈ ਨਾ ਪੁੱਤ, ਉਹ ਜਿਹੀ ਜਿਹੀ ਮੱਤ ਆ ਉਹਨੂੰ ਉਹੀ ਜਿਹੀ ਹੋਈ ਜਾਂਦੀ ਹੈ।
ਉਹ ਚਲੋ, ਜਵਾਕ ਨੂੰ ਨੌਕਰੀ ਵਧੀਆ ਮਿਲ ਗਈ ਆ।
ਕਿ ਨਹੀਂ ਚਾਚੇ?
ਹਾਂ ਹਾਂ, ਵਧੀਆ ਹੋ ਗਿਆ ਬਾਈ।
ਹੋਰ ਯਾਰ, ਬਹੁਤ ਸਾਨੂੰ
ਠੀਕ ਹੈ ਬਾਈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਹੋਰ ਜਿਉਂਦਾ ਰਹਿ, ਹੋਰ ਜੀ।
ਹੋਰ ਪਰਿਵਾਰ ਠੀਕ ਹੈ?
ਪਰਿਵਾਰ ਵਧੀਆ, ਤੂੰ ਦੱਸ।
ਵਧੀਆ ਹੈ।
ਤੈਨੂੰ ਕੀ ਗੱਲ ਹੋ ਗਈ ਸੀ?
ਉਹ ਅਟੈਕ ਜਿਹਾ ਹੋ ਗਿਆ ਸੀ ਮੈਨੂੰ।
ਅੱਛਾ, ਹੁਣ ਠੀਕ ਹੈ?
ਹਾਂ, ਠੀਕ ਆ।
ਅੱਛਾ।
ਅਸੀਂ PGI ਲੈ ਗਿਆ ਸੀ, ਅਟੈਕ ਜਿਹਾ ਆ ਗਿਆ ਸੀ ਇਹਨੂੰ।
ਅੱਛਾ।
ਹਾਂ, ਤੇ ਨਾਲੇ ਤੈਨੂੰ ਵਧਾਈਆਂ ਚਾਚੇ।
ਕਾਹਦੀ?
ਮੁੰਡੇ ਨੂੰ ਨੌਕਰੀ ਮਿਲ ਗਈ।
ਵਾਹ ਵਾਹ ਸ਼ੇਰਾ, ਜਿਉਂਦਾ ਰਹਿ। ਤੈਨੂੰ ਕਿਹਾ ਸੀ ਨਾ, ਹਾਂ, ਵੀ ਜੇ ਤੂੰ ਠੰਡਾ ਰਹੇਗਾ, ਤੇਰੀ ਮਹਾਰਾਜ ਸੁਣੇਗਾ।
ਬੜੀ ਸੁਣੀ।
ਤੇਰੀ ਮਹਾਰਾਜ ਨੇ ਸੁਣੀ, ਠੰਡਾ ਰਹਿ।
ਹੁਣ ਚਾਚੇ ਨਾਲ ਆਪਾਂ ਨਾ ਪਾਰਟੀ ਕਰਨੀ ਪੂਰੀ ਧੂਮ ਧਾਮ ਨਾਲ।
ਤੂੰ ਐਂ ਕਰ ਪੁੱਤਰਾ, ਉਹਨੂੰ ਬੁਲਾ ਲੈ।
ਲਵਾਂਗੇ ਬਾਈ।
ਉਹਨੂੰ ਬੁਲਾ ਲੈ ਭਾਈ ਨੂੰ, ਆਪਣੇ ਗੁਰਪ੍ਰੀਤ ਨੂੰ, ਰਲ ਮਿਲ ਕੇ ਕਰੋ ਪਾਰਟੀ।
ਪਾਪੇ, ਉਹਨੇ ਨਹੀਂ ਆਣਾ ਨਾ।
ਆਊਗਾ ਪੁੱਤਰਾ, ਨੌਹਾਂ ਨਾਲ ਮਾਸ ਲੱਗ ਨਹੀਂ ਹੁੰਦਾ।
ਚੱਲ ਮੈਂ ਉਹਨੂੰ ਸਮਝਾਨੇ ਆਂ ਆਪਾਂ, ਤੂੰ ਮੇਰੇ ਨਾਲ ਚੱਲ, ਉਹਨੂੰ ਕਹਿਣਾ ਪਏਗਾ, ਆਪਾਂ ਦੋਵੇਂ ਚੱਲਦੇ ਆਂ ਚਾਚਾ ਭਤੀਜਾ, ਆਪਾਂ ਜਾ ਕੇ ਉਹਨੂੰ ਕਹਿੰਦੇ ਆਂ, ਠੀਕ ਹੈ?
ਆਪਾਂ ਕਰ ਲੈਣੇ ਆ ਕਿ ਨਹੀਂ ਜੀ?
ਬੁਲਾ ਦਾ ਕੀ ਹੁੰਦਾ?
ਹਾਂ, ਨਹੀਂ, ਨਹੀਂ ਬੁਲਾਵਾਂਗੇ।
ਚਲੋ ਵੀਰੇ, ਚਲੋ ਆਪਾਂ ਕਰਦੇ ਆਂ।
ਚਲੋ, ਠੀਕ ਹੈ।
ਚਲੋ, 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 ਨਾ ਤੂੰ ਵੀ ਚਲੋ।
ਹੋਰ ਚਾਚਾ, ਮੁੰਡਾ ਵਧੀਆ ਪੜ੍ਹਦਾ ਕਿ ਨਹੀਂ?
ਵਧੀਆ ਵਧੀਆ ਪੜ੍ਹ ਰਿਹਾ ਮੁੰਡਾ, ਚੰਗਾ।
ਚਾਚਾ ਵੀ ਹੁਣ ਆਪਣਾ ਵਧੀਆ ਪਰਮਾਤਮਾ ਨੇ ਸੁਣ ਲਈ ਹੈ ਨਾ। ਉਹ ਘਰੇ ਹੈਗੇ ਜਵਾਕੋ, ਬੱਚਿਓ ਘਰੇ ਹੀ ਹੋ? ਗੁਰਪ੍ਰੀਤ ਘਰੇ ਹੈ? ਚਾਚਾ, ਇਹ ਤੇ ਗੁੱਸੇ ਨਾਲ ਚਲੀ ਗਈ ਯਾਰ।
ਬੋਲਦੇ ਨਹੀਂ ਜੀ, ਬਾਹਰ ਤੁਹਾਡਾ ਭਰਾ ਜੀਤ ਚੌਰਾ ਆਇਆ।
ਹੁਣ ਉਹ ਕੀ ਕਰਨ ਆਇਆ ਇੱਥੇ? ਇਹਨੂੰ ਕੀ ਹੁਣ ਪੈ ਗਿਆ ਚੋਰ ਨੂੰ? ਹਾਂ ਚਾਚਾ, ਕੀ ਗੱਲ ਚਾਚਾ? ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਏ?
ਵਧੀਆ ਵਧੀਆ, ਤੂੰ ਸੁਣਾ।
ਸ਼ੇਰਾ, ਪਤਾ ਕੀ ਏ, ਲੜਨਾ ਨਹੀਂ, ਦੋਵੇਂ ਭਰਾ ਓ। ਇਹਦੇ ਮੁੰਡੇ ਨੂੰ ਨੌਕਰੀ ਮਿਲ ਗਈ ਏ ਤੇ ਪਾਰਟੀ ਏ ਤੇ ਤੂੰ ਜ਼ਰੂਰ ਆਉਣਾ ਤੇ ਪੁੱਤਰਾ, ਇਹ ਆਉਂਦਾ ਨਹੀਂ।
ਭਰਾ ਮੇਰਿਆ।
ਉਹ ਫਿਰ ਵੀ ਕਹਿ ਰਿਹਾ ਤੈਨੂੰ ਹੁਣ।
ਮੇਰੇ ਮੁੰਡੇ ਨੂੰ ਮਿਲੀ ਏ ਨੌਕਰੀ।
ਚਾਚਾ, ਫੜ ਡੱਬਾ, ਮੈਂ ਨਾ ਡੱਬਾ ਫੜਾਂ, ਮੇਰਾ ਜੀਣਾ ਮਰਨਾ ਖਤਮ ਏ।
ਗੁੱਸੇ ਨਹੀਂ ਹੋਣਾ, ਕੋਈ ਨਹੀਂ।
ਮੈਂ ਨਹੀਂ ਆਉਣਾ।
ਤੂੰ ਮੇਰੇ ਕਰਕੇ।
ਮੈਂ ਨਾ ਮੈਂ ਇਹਦੇ ਵੜਾਂ, ਨਾ ਮੇਰੇ ਵੜੇ। ਬਸ ਮੈਂ ਚਾਚਾ ਤੇਰੀ ਮੰਨ ਲੈਣਾ ਬਸ। ਮੈਂ ਨਹੀਂ ਆਉਣਾ।
ਬਿਮਾਰ ਏ ਪੁੱਤਰਾ।
ਬਸ।
ਕੀ ਹਾਲ ਗੁਰਪ੍ਰੀਤ?
ਵਧੀਆ ਵਧੀਆ ਚਾਚਾ, ਠੀਕ ਆ?
ਆ ਜਾ ਪੁੱਤ।
ਉਹ ਕੋਈ ਗੱਲ ਨਹੀਂ, ਨਹੀਂ ਆਇਆ ਤਾਂ ਪੁੱਤਰ ਕੋਈ ਗੱਲ ਨਹੀਂ। ਨਹੀਂ ਆਇਆ ਤਾਂ ਕੋਈ ਗੱਲ ਨਹੀਂ।
ਜੀ।
ਆ ਜਾ ਪੁੱਤ, ਬਹਿ ਜਾ।
ਹੋਰ ਠੀਕ ਹੋ ਜੀ?
ਹਾਂ ਜੀ ਹਾਂ, ਬਹੁਤ ਵਧੀਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹੋਰ? ਇਹ ਤੇਰਾ ਪਿਓ ਤੇ ਸਾਰਾ ਕੁਝ ਜੀਤ ਨੂੰ ਖਵਾਈ ਜਾਂਦਾ ਹੈ।
ਅੱਛਾ।
ਤੇਰੇ ਵੱਲ ਤਾਂ ਧਿਆਨ ਹੀ ਨਹੀਂ ਦਿੰਦਾ।
ਮੈਨੂੰ ਵੀ ਲੱਗ ਹੀ ਰਿਹਾ, ਮੈਂ ਦੇਖ ਰਿਹਾ ਸਾਰਾ ਕੁਝ ਕੀ ਚੱਲਦਾ ਪਿਆ।
ਸਾਡੇ ਨਾਲ ਹੀ ਰਿਹਾ ਤੇ ਬੜਾ ਹਰਾਮੀ ਹੈ ਤੁਹਾਡਾ ਬੁੜ੍ਹਾ। ਧਿਆਨ ਰੱਖੀਂ, ਉਹਨੇ ਸਾਰਾ ਕੁਝ ਉਹਨੂੰ ਦੇ ਦੇਣਾ ਈ।
ਚਾਚਾ ਯਾਰ, ਬੇਇੱਜ਼ਤੀ ਕਰਾਤੀ, ਤੈਨੂੰ ਪਤਾ ਸੀ ਨਹੀਂ ਆਣਾ, ਨਹੀਂ ਆਣਾ ਉਹਨੇ ਯਾਰ।
ਚੱਲ ਹੁਣ ਕੀਤਾ ਕੀ ਜਾ ਸਕਦਾ, ਬਥੇਰਾ ਆਪਾਂ ਜ਼ੋਰ ਲਾ, ਨਹੀਂ ਆਇਆ ਨਾ ਸਹੀ।
ਮੈਨੂੰ ਤਾਂ ਦੱਸੋ ਕੀ ਗੱਲ ਹੋ ਗਈ?
ਪਾਪੇ, ਘਰੇ ਗਏ ਸੀ ਗੁਰਪ੍ਰੀਤ ਦੇ ਯਾਰ।
ਫੇਰ ਕੀ ਹੋਇਆ?
ਉਹਨੇ ਮੇਰੀ ਬੇਇੱਜ਼ਤੀ ਕਰਤੀ, ਗਲ ਮੈਨੂੰ ਫੜ ਲਿਆ।
ਉਹ ਬੇਇੱਜ਼ਤੀ ਨੂੰ ਕੋਈ ਅਸਰ ਨਹੀਂ ਹੁੰਦਾ ਪੁੱਤਰਾ, ਇਹੋ ਜਿਹੀ ਗੱਲ ਨਹੀਂ, ਆਪਣਾ ਫਰਜ਼ ਬਣਦਾ ਉਹਦੇ ਘਰਾਂ ਜਾਣ ਦਾ।
ਕਾਹਦਾ ਫਰਜ਼ ਏ ਪਾਪੇ, ਜਦੋਂ ਬੰਦੇ ਨੇ ਆਣਾ ਨਹੀਂ?
ਉਹ ਚੱਲ, ਉਹ ਤਾਂ ਜਿਹੋ ਜਿਹਾ ਹੈਗਾ ਹੈਗਾ, ਤੂੰ ਤਾਂ ਸਿਆਣਾ ਬਣ।
ਉਹ ਪ੍ਰਧਾਨ ਯਾਰ, ਉਹ ਤੇਰਾ ਮੁੰਡਾ ਤਾਂ ਹੈ ਨਹੀਂ ਯਾਰ ਕਿਸੇ ਕੰਮ ਦਾ ਯਾਰ।
ਕੀ?
ਜਮੇ ਹੀ ਨਹੀਂ ਕਿਸੇ ਕੰਮ ਦਾ, ਉਹਦਾ ਬੰਦਾ ਢੀਠ ਹੈ ਬੰਦਾ ਯਾਰ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਭਾਜੀ, ਪਾਣੀ ਲੈ ਲਓ। ਲੈ ਪੁੱਤ ਪਾਣੀ।
ਅਸੀਂ ਘਰ ਦਾ ਕੰਮ ਹੈ ਸਾਡਾ, ਅਸੀਂ ਜਿਵੇਂ ਮਰਜ਼ੀ ਕਰੀਏ, ਕਿਵੇਂ ਮਰਜ਼ੀ ਨਾ, ਤੇਰਾ ਬੋਲਣਾ ਜ਼ਿਆਦਾ ਫਰਜ਼
ਉਹ ਮੈਂ ਨਹੀਂ ਪੀਣਾ ਬੀਬੀ ਪਾਣੀ ਯਾਰ। ਨਾ, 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 ਮੈਂ ਨਹੀਂ ਲੈਣਾ।
ਤੁਸੀਂ ਭਾਜੀ ਸਾਡੇ ਘਰੇ ਗੱਲ ਨਾ ਕਰਿਆ ਕਰੋ ਆ ਕੇ।
ਨਹੀਂ।
ਸਾਡੇ ਬੱਚੇ ਤੁਸੀਂ ਨੇ ਦੋਨਾਂ ਤਾਂ ਲਾ ਲਾ ਉਂਗਲਾਂ ਨਾ ਸਾਡੇ ਬੱਚੇ ਪਾੜ ਕੇ ਧਰਤੇ, ਇਹ ਜਿਹੇ ਭਗਤ ਜਵਾਕ ਤੇ ਸਾਡੇ ਦੋਨੇ ਦੋਨਾਂ ਨੇ ਉਂਗਲਾਂ ਲਾ ਲਾ ਕੇ ਤੂੰ ਬਗੈਰ ਕੇ ਧਰਤੇ ਕਦੇ ਤੂੰ ਸਾਡੇ ਘਰੇ ਨਾ ਆਇਆ ਕਰ, ਸਾਡੇ ਘਰ ਉੱਠ ਕੇ ਵਗ ਜਾ, ਸਾਡੇ ਆਉਣ ਦੀ ਲੋੜ ਨਹੀਂ।
ਬੀਬੀ, ਤੁਸੀਂ ਤਾਂ ਮੈਨੂੰ ਬੇਇੱਜ਼ਤੀ ਕਰਾਉਣ ਵਾਸਤੇ ਰੱਖਿਆ ਹੋਇਆ ਯਾਰ।
ਲੈ ਦੇਖ ਲੈ, ਜਵਾਕ ਨੂੰ ਸੱਦਣ ਗਿਆ ਤੀ ਵੱਡਾ ਹਨਾ, ਆਏ ਹੀ ਨਹੀਂ ਚੰਦਰ।
ਉਹ ਤਾਂ ਉਹਨੂੰ ਸ਼ਰਮ ਚਾਹੀਦੀ ਸੀ, ਬੜੇ ਬੰਦੇ ਲਾਜ਼ਮੀ ਰੱਖੀ ਉਹਨੇ।
ਕੀ ਕਰੀਏ ਹੁਣ, ਉਹ ਤਾਂ ਐ ਬਾਗਾ ਤੇ ਨੀਵਾਂ ਹੋ ਕੇ ਵੀ ਚੱਲ ਅਸੀਂ ਵਰਤਣ ਲੱਗ ਜਾਂਗੇ, ਘਰ ਦਾ ਘਰ ਆਪਦਾ ਭਰਾ ਹੈਗਾ, ਮਾਂ ਜਾਂ ਕਿਤੇ ਮਿਲਦੇ ਨੇ।
ਚਲੋ ਇਹਨੇ ਤਾਂ ਠੀਕ ਹੈ, ਪਰ ਗੱਲ ਇਹ ਚੁਗਲਖੋਰਾਂ ਨੇ ਜਿਹੜਾ ਘਰ ਪਾੜਿਆ ਉਹ ਗੱਲ ਵੱਖਰੀ ਹੈ। ਉਹ ਚੁਗਲਖੋਰ ਕਾਹਨੂੰ ਲਵੇ
ਉਹ ਤਾਂ ਹੀ ਤਾਂ ਕਹਿੰਦੇ ਹੁੰਦੇ ਨੇ ਵੀ ਚੁਗਲ ਦੇ ਤਾਂ ਕੰਨ ਨਹੀਂ ਲੱਗੀ ਨਾ ਹੁੰਦਾ।
ਦਫਾੜਾ ਪਾਤੀਆਂ ਮੈਂ ਤਾਂ ਕੀ?
ਚੱਲ ਤੂੰ ਨਾ ਟੈਨਸ਼ਨ ਲੈ ਹੁਣ, ਕੋਈ ਨਾ ਟੈਨਸ਼ਨ ਨਾ ਲਈ ਤੂੰ। ਵੇ ਜੀਤ, ਭੱਜ ਕੇ ਆ ਵੇ, ਕੀ ਹੋ ਗਿਆ ਤੇਰੇ ਪਿਓ ਪਾਪੇ ਨੂੰ? ਵੇ ਜੀਤ, ਵੇ ਜੀਤ, ਭੱਜ ਕੇ ਆ ਜਾ ਵੇ ਪੁੱਤ, ਤੇਰੇ ਪਾਪੇ ਨੂੰ ਕੀ ਹੋ ਗਿਆ? ਵੇ ਜੀ ਪੁੱਤ, ਭੱਜ ਕੇ ਆ ਜਾ।
ਪਾਪਾ, ਪਾਪਾ, ਉੱਠ ਕੇ ਆ ਜਾ। ਓ ਪਾਪਾ ਨਹੀਂ। ਓ ਪਾਪਾ ਉੱਠ, ਓ ਪਾਪਾ ਉੱਠ।
ਭੈਣੇ, ਦੇਖ ਲੈ, ਜਿਉਂਦੇ ਜੀ ਆਇਆ ਨਹੀਂ, ਮਰ ਗਿਆ ਮੇਰਾ, ਆ ਗਿਆ ਹੈ। ਇਹ ਹੋਰ ਦੇਖ ਲੈ, ਹੁਣ ਬਾਪ ਕੋਲੇ ਆ ਗਿਆ ਛੇਤੀ ਹੈ।
ਪਾਪਾ।
ਹੁਣ ਰੋਣਾ ਆ ਗਿਆ।
ਓ ਪਾਪਾ, ਕਿਉਂ ਛੱਡ ਗਿਆ ਅੱਜ ਸਾਨੂੰ?
ਹੁਣ ਪਾਪੇ ਦਾ ਜ਼ਿਆਦਾ
ਹੌਸਲਾ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ।
ਇੱਕ ਕੋਈ
ਗੱਲ ਨਹੀਂ, ਹੌਸਲਾ ਰੱਖ।
ਹੌਸਲਾ ਰੱਖੋ, ਹੌਸਲਾ ਰੱਖੋ।
ਚਾਚਾ ਯਾਰ, ਪਾਪੇ ਨੇ ਬਸ ਟਾਈਮ ਦਾ ਪਤਾ ਹੀ ਨਹੀਂ ਲੱਗਿਆ ਯਾਰ।
ਕੋਈ ਨਹੀਂ ਪੁੱਤਰਾ।
ਹੋਰ ਯਾਰ।
ਕੀਤਾ ਕੀ ਜਾ ਸਕਦਾ।
ਹੋਰ ਠੀਕ ਹੈ।
ਚਾਚਾ, ਮਾੜਾ ਬੜਾ ਹੋਇਆ ਯਾਰ।
ਕੋਈ ਨਹੀਂ ਪੁੱਤਰਾ, ਬੜਾ ਤੁਹਾਨੂੰ ਸਮਝਾਈਦਾ ਸੀ।
ਪੁੱਤ, ਤੂੰ ਜਿਉਂਦੇ ਤੇ ਆਉਣਾ ਸੀ ਤੂੰ।
ਹੌਸਲਾ ਰੱਖ ਬਣੇ।
ਹੌਸਲਾ, ਕੋਈ ਨਹੀਂ ਗੁੱਡੀ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਗੁਰਪ੍ਰੀਤ, ਬਹੁਤ ਬਹੁਤ ਮਾੜਾ ਕੀਤਾ ਤੂੰ, ਜਿਉਂਦੇ ਜਿਉਂਦੇ ਆਇਆ ਨਹੀਂ।
ਓ ਪਾਪਾ ਚਲਾ ਗਿਆ, ਹੁਣ ਕੀ ਕਰਾਂਗੇ ਆਪਾਂ ਓਏ?
ਹੋਰ ਜੀ?
ਬਾ ਵਧੀਆ ਵਧੀਆ ਚਾਚਾ, ਤੂੰ ਸੁਣਾ। ਚਾਚਾ ਯਾਰ, ਕੋਈ ਕਹਿੰਦਾ ਯਾਰ ਵੱਡਾ ਕਰ ਲੋ, ਕੋਈ ਕਹਿੰਦਾ ਛੋਟਾ ਕਰ ਲੋ, ਵੀ ਤੇਰਾ ਇੰਨਾ ਖਰਚਾ ਹੋ ਗਿਆ ਪਹਿਲਾਂ ਤੇਰੇ ਬਾਪੂ ਦੇ।
ਵੇਖ ਲਓ, ਮੈਂ ਤੇ ਤੁਹਾਨੂੰ ਇਹ ਗੱਲ ਕਹੀ ਹੈ ਬੇਟਾ ਵੀ ਸਿਆਣੇ ਬਣੋ, ਕੋਈ ਫਾਇਦੇ ਵਾਲੀ ਗੱਲ ਨਹੀਂ, ਖਰਚ ਕਰੋਗੇ ਔਖੇ ਹੋਵੇਂਗਾ।
ਪਰ ਕਰਨਾ ਪੈਣਾ, ਸ਼ਰੀਕਾ ਸਾਰਾ ਕਹੀ ਜਾਂਦਾ, ਮਾਮਾ ਵੀ ਕਹਿ ਰਿਹਾ ਸੀ, ਕਹਿੰਦਾ ਤੁਹਾਡੇ ਲਈ ਇੰਨਾ ਕੁਛ ਕਰਤਾ ਤੇਰੇ ਪਾਪੇ ਨੇ ਤੇ ਤੁਸੀਂ।
ਵੇਖ, ਮੈਂ ਤੇ ਆਂਦਾ ਨਹੀਂ, ਬਾਕੀ ਤੁਸੀਂ ਆਪਣੇ ਮਾਮਿਆਂ ਦੀ ਰਾਏ ਲੈ ਲਓ ਕੀ ਆਂਦੇ।
ਬਸ ਚਾਚਾ, ਫਿਰ ਤੂੰ ਨਾ ਮੇਰਾ ਟਰੈਕਟਰ ਵਿਕਾ ਦੇ।
ਚਲੋ ਠੀਕ ਹੈ, ਫਿਰ ਬੁਲਾ ਲੈਂਦੇ ਆ ਕਿਸੇ ਬੰਦੇ ਨੂੰ ਫਿਰ।
ਹਾਂ, ਤੇ ਫਿਰ ਆਪਾਂ ਕਰਕੇ ਤੇ ਕਰ ਲਾਂਗੇ।
ਆ ਜਾਓ।
ਰੱਬਾ, ਕਿਹੜਾ ਵੈਰ ਕੱਢ ਰਿਹਾ ਮੇਰੇ ਨਾਲ? ਪਹਿਲਾਂ ਮੇਰਾ ਬਾਪ ਖੋਹ ਲਿਆ, ਹੁਣ ਮੇਰਾ ਟਰੈਕਟਰ ਵੀ।
ਸਤਿ ਸ਼੍ਰੀ ਅਕਾਲ ਚਾਚਾ।
ਸਤਿ ਸ੍ਰੀ ਅਕਾਲ। ਟਰੈਕਟਰ ਹੈ, ਠੀਕ ਹੈ ਵੀ ਆਪਦਾ ਵੇਖ ਲੈ, ਤੁਹਾਡਾ ਮੈਂ ਰੇਟ ਕਰਾ ਦੇਣਾ, ਬਸ ਗੱਲ ਖਤਮ, ਹੋਰ ਕੀ, ਵੇਖ ਲੈ ਆਪਣਾ ਕੋਈ ਨਹੀਂ।
ਕੀ ਰੇਟ ਰੂਟ ਹੈ ਜੀ? ਅਸੀਂ ਤੇ 2 ਲੱਖ ਰੁਪਏ ਵੀਰੇ ਮੰਗਦੇ ਪਏ ਆ, ਸਾਡੀ ਤਾਂ ਮਜਬੂਰੀ ਯਾਰ, ਮਜਬੂਰੀ ਨੂੰ ਵੇਚ ਰਹੇ ਆ ਵੀਰੇ ਯਾਰ। ਹਾਂ, ਬਾਕੀ ਚਾਚਾ ਆ ਗਿਆ, ਜਿਵੇਂ ਕਹੇਗਾ ਉਵੇਂ ਕਰ ਲਾਂਗੇ।
ਹੁਣ ਕਿਵੇਂ ਕਰੀਏ? ਉਹ 2 ਲੱਖ ਆਂਦਾ ਹੈ।
1.80 ਦਾ।
ਹੈਂ? 1.80।
ਚਾਚਾ, ਜਿਵੇਂ ਤੂੰ ਕਹੇਗਾ ਮੈਂ ਤਾਂ ਉਵੇਂ ਕਰ ਲਾਂਗਾ, ਮੇਰੀ ਤੇ ਮਜਬੂਰੀ ਹੈ, ਮੈਨੂੰ ਤਾਂ ਵੇਚਣਾ ਪੈਣਾ ਹੈ।
ਚਲੋ ਕੋਈ ਨਹੀਂ ਭਾਈ, ਫਿਰ ਹੋਰ ਕੀ ਹੈ। ਚਲੋ 1.80 ਦਾ ਤੇਰਾ।
ਚਲੋ ਹੋਰ ਮਾੜਾ ਮੋਟਾ ਫਰਕ ਕੱਢ ਦੋ।
ਚਲੋ ਠੀਕ।
ਬਸ ਠੀਕ ਹੈ ਫਿਰ ਵੀਰੇ, ਕੋਈ ਗੱਲ ਨਹੀਂ, ਲੈ ਆਇਓ ਫਿਰ, ਕੋਈ ਗੱਲ ਨਹੀਂ।
ਠੀਕ ਹੈ ਜੀ।
ਚਲੋ ਠੀਕ ਹੈ।
ਠੀਕ ਹੈ, ਬਿੱਲਾ ਆ ਵੀਰੇ, ਕੋਈ ਗੱਲ ਨਹੀਂ।
ਕਰ ਲੈ ਸਟਾਰਟ। ਕੋਈ ਨਹੀਂ ਜੀਤ, ਕੁਛ ਨਹੀਂ ਹੁੰਦਾ, ਇਹ ਤਾਂ ਚੀਜ਼ ਆਪਾਂ ਲੈ ਲਾਂਗੇ, ਇਹ ਟਰੈਕਟਰ, ਇਹ ਕੋਈ ਗੱਲ ਨਹੀਂ, ਹੋਰ ਲੈ ਲਾਂਗੇ ਆਪਾਂ। ਕੋਈ ਨਹੀਂ, ਹੌਸਲਾ ਰੱਖ, ਹੌਸਲਾ ਰੱਖ ਮੇਰੇ, ਕੋਈ ਗੱਲ ਨਹੀਂ, ਕੁਛ ਨਹੀਂ, ਠੀਕ ਹੈ।
ਪ੍ਰੇਮ ਨਾ ਜਾਣਈ, ਭੂਲੇ ਫਿਰੈ ਗਵਾਰ। ਨਾਨਕ ਹਰ ਬਿਸਰਾਏ ਕੈ, ਪੌਂਦੇ ਨਰਕ ਅੰਧਿਆਰ।
ਮਾਇਆ ਮਨੋ ਨਾ ਵਿਸਰੈ, ਮੰਗੈ ਦਮਾ ਦਮ।
ਮਾਤਾ ਜੀ, ਕਿੱਥੋਂ ਆ ਰਹੇ ਹੋ?
ਮੈਂ ਗੁਰਦੁਆਰੇ ਆਈ ਹਾਂ ਜੀ।
ਸੁੱਖ ਸ਼ਾਂਤੀ ਸੀ?
ਜੀਤ ਦਾ ਡੈਡੀ ਪੂਰੇ ਹੋ ਗਏ ਸੀ, ਉਹਨਾਂ ਦਾ ਅੱਜ ਭੋਗ ਹੈਗਾ ਸੀ।
ਆ ਲਿਫਾਫੇ 'ਚ ਕੀ ਲਈ?
ਜਲੇਬੀਆਂ।
ਇਹਨਾਂ ਜਲੇਬੀਆਂ ਨੇ ਜੀਤ ਦਾ ਟਰੈਕਟਰ ਵਿਕਾ ਛੱਡਿਆ।